ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਜੀ ਪਨੀਰ ਮੱਖਣੀ ਹਾਂਡੀ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ। ਜਿਵੇਂ ਤੁਸੀਂ ਆਮ ਹੋਟਲਾਂ ਦੇ ਵਿੱਚ ਜਾਂਦੇ ਹੋ, ਉੱਥੇ ਮੰਗਾ ਕੇ ਤੁਸੀਂ ਇਹੋ ਜਿਹੀਆਂ ਸਬਜ਼ੀਆਂ ਖਾਂਦੇ ਹੋ ਤੇ ਬਹੁਤ ਮਹਿੰਗੀ ਪੈਂਦੀ ਹੈ ਤੁਹਾਨੂੰ ਇੱਕ ਪਲੇਟ ਜਿਹੜੀ ਤੁਸੀਂ ਮੰਗਾਉਂਦੇ ਹੋ। ਤੇ ਅੱਜ ਆਪਾਂ ਸਿੰਪਲ ਸੌਖੇ ਤਰੀਕੇ ਦੇ ਨਾਲ ਹੋਟਲ ਵਰਗੀ ਜਿਹੜੀ ਤੁਸੀਂ ਜਾ ਕੇ ਉੱਥੇ ਹੋਟਲਾਂ 'ਚ ਬਹਿ ਕੇ ਖਾਂਦੇ ਹੋ, ਉਹ ਸਬਜ਼ੀ ਅੱਜ ਆਪਾਂ ਤਿਆਰ ਕਰਾਂਗੇ। ਤੇ ਉਹ ਆਉਂਦੀ ਵੀ ਕਿਸੇ ਨੂੰ ਦੋ ਦੋ ਪੀਸ ਆਉਂਦੇ ਆ, ਪਰ ਆਪਾਂ ਘਰੇ ਬਣਾ ਕੇ ਰੱਜ ਰੱਜ ਕੇ ਖਾਵਾਂਗੇ ਤੇ ਖਾਸ ਸਾਫ਼ ਸਫਾਈ ਦਾ ਧਿਆਨ ਰੱਖਾਂਗੇ ਤੇ ਦੇਸੀ ਤਰੀਕੇ ਨਾਲ ਚੁੱਲ੍ਹੇ ਦੇ ਉੱਤੇ ਆਪਾਂ ਇਹਨੂੰ ਤਿਆਰ ਕਰਨਾ ਵਾ। ਸਬਜ਼ੀ ਤਾਂ ਆਮ ਹੀ ਆਪਾਂ ਸਾਰੇ ਬਣਾਉਂਦੇ ਆ, ਪਰ ਸਬਜ਼ੀ ਦੇ ਵਿੱਚ ਜਿਹੜੇ ਕੁਝ ਮਸਾਲੇ ਪਾਏ ਜਾਂਦੇ ਨਾ, ਉਹ ਸਬਜ਼ੀ ਦੇ ਸਵਾਦ ਨੂੰ ਵੱਖਰਿਆਂ ਕਰਦੇ ਆ। ਸੋ ਇਹ 'ਚ ਜਿਹੜਾ ਪਨੀਰ ਮੱਖਣੀ ਹਾਂਡੀ ਦੇ ਵਿੱਚ ਮਸਾਲਾ ਸਪੈਸ਼ਲ ਪੈਂਦਾ, ਉਹ ਵੀ ਆਪਾਂ ਘਰੇ ਤਿਆਰ ਕਰਾਂਗੇ ਦੇਸੀ ਤਰੀਕੇ ਨਾਲ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵਾ ਵੀ ਉਹ ਆਪਾਂ ਬਣਾਵਾਂਗੇ। ਤੇ ਆਓ ਜੀ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਕਿੱਦਾਂ ਇਹਨੂੰ ਆਪਾਂ ਤਿਆਰ ਕਰਦੇ ਹਾਂ। ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ ਤੇ ਜੇ ਕੋਈ ਰਿਸ਼ਤੇਦਾਰ ਆਉਂਦਾ ਤੇ ਤੁਸੀਂ ਜਲਦੀ ਜਲਦੀ ਇਹਨੂੰ ਸਬਜ਼ੀ ਨੂੰ ਸਿੰਪਲ ਤਰੀਕੇ ਨਾਲ ਕਿਵੇਂ ਤਿਆਰ ਕਰ ਸਕਦੇ ਹੋ, ਅੱਗੇ ਵੀਡੀਓ 'ਚ। ਹੋਟਲ ਦੇ ਵਿੱਚ ਜਾ ਕੇ ਜਦੋਂ ਆਪਾਂ ਸਬਜ਼ੀ ਖਾਂਦੇ ਨਾ, ਉਹਨਾਂ ਬੜੇ ਇਹੋ ਜਿਹੇ ਸੀਕਰੇਟ ਮਸਾਲੇ ਪਾਏ ਹੁੰਦੇ ਆ। ਆਮ ਰੇਹੜੀਆਂ ਤੇ ਤੁਸੀਂ ਦੇਖ ਲਓ, ਹੋਟਲਾਂ 'ਚ ਕਹਿਣਗੇ ਜੀ ਸਾਡਾ ਸੀਕਰੇਟ ਮਸਾਲਾ। ਉਹ ਸੀਕਰੇਟ ਮਸਾਲਾ ਜਿਹੜਾ ਉਹ ਆਪਾਂ ਤਿਆਰ ਕਰਨ ਲੱਗੇ ਹਾਂ ਜੀ। ਜਿਹੜੇ ਆਪਾਂ ਮਸਾਲੇ ਦੇ ਵਿੱਚ ਪਾ ਰਹੇ ਹਾਂ, ਉਹ ਹੈਗੇ ਆ ਜੀ ਇੱਕ ਚਮਚ ਕਾਲੀ ਮਿਰਚ, ਇੱਕ ਚਮਚ ਸੁੱਕਾ ਧਨੀਆ, ਇੱਕ ਚਮਚ ਜੀਰਾ ਤੇ ਛੋਟੇ ਦੋ ਤੇਜ ਪੱਤੇ, ਤੇ ਇੰਨਾ ਕੁ ਟੁਕੜਾ ਆਪਾਂ ਪਾ ਰਹੇ ਇਹਦੇ ਵਿੱਚ ਦਾਲਚੀਨੀ ਦਾ, ਦੋ ਹਰੀਆਂ ਲਾਚੀਆਂ ਤੇ ਥੋੜਾ ਜਿਹਾ ਜਵਿੱਤਰੀ ਦਾ ਫੁੱਲ ਤੇ ਇਹ ਜੈਫਲ ਥੋੜਾ ਜਿਹਾ, ਤੇ ਨਾਲ ਹੈਗੀਆਂ ਜੀ ਕਸ਼ਮੀਰੀ ਲਾਲ ਮਿਰਚਾਂ। ਤੁਸੀਂ ਇਹਨਾਂ ਨੂੰ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ। ਇੱਥੇ ਤੁਸੀਂ ਕੌੜੀ ਮਿਰਚ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਉਂਗੀ ਕਿਉਂਕਿ ਮੈਂ ਇਹਦੇ ਵਿੱਚ ਤਿੱਖੇ ਵਾਸਤੇ ਹਰੀ ਮਿਰਚ ਇਸਤੇਮਾਲ ਕਰ ਰਹੀ ਹਾਂ। ਤੇ ਤੁਸੀਂ ਚਾਹੋ ਤੇ ਇੱਥੇ ਜਿਹੜੇ ਆ ਤਿੰਨ ਚਾਰ ਲੌਂਗ ਵੀ ਲੈ ਸਕਦੇ ਹੋ, ਇੱਕ ਮੋਟੀ ਇਲਾਚੀ ਵੀ ਲੈ ਸਕਦੇ ਹੋ, ਪਰ ਮੈਨੂੰ ਜਿਹੜੇ ਥੋੜੇ ਗਰਮ ਮਸਾਲੇ ਆ ਉਹ ਹਜਮ ਨਹੀਂ ਹੁੰਦੇ, ਇਸ ਕਰਕੇ ਮੈਂ ਇਹਦੇ ਵਿੱਚ ਨਹੀਂ ਲੈ ਰਹੀ। ਤੁਸੀਂ ਚਾਹੋ ਤੇ ਜ਼ਰੂਰ ਲੈ ਸਕਦੇ ਹੋ। ਸੋ ਇਹਨਾਂ ਜਿਹੜੇ ਆਪਣੇ ਸੁੱਕੇ ਮਸਾਲੇ ਆ, ਇਹਨਾਂ ਨੂੰ ਪਹਿਲਾਂ ਆਪਾਂ ਰੋਸਟ ਕਰ ਲੈਂਦੇ। ਇੱਕ ਜੀਰੇ ਨੂੰ ਤੇ ਸੁੱਕਾ ਧਨੀਆ ਹੈਗੀ, ਕਾਲੀ ਮਿਰਚ, ਲਾਚੀ, ਦਾਲਚੀਨੀ ਤੇ ਜੈਫਲ ਤੇ ਜੈਵਿਤਰੀ, ਤੇ ਦੋ ਪਾਵਾਂਗੇ ਇਹਦੇ ਵਿੱਚ ਆਪਾਂ ਇਹ ਸੁੱਕੀਆਂ ਲਾਲ ਮਿਰਚਾਂ ਤੇ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਹਾਂ। ਹੁਣ ਇਹ ਮਸਾਲੇ ਆਪਣੇ ਭੁੱਜ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ, ਕੁੰਡੇ ਦੇ ਵਿੱਚ ਪਾ ਦਾਂਗੇ। ਤੇ ਇੱਥੇ ਆਪਾਂ ਇਹਦੇ ਵਿੱਚ ਪਾਉਣ ਨੂੰ ਇਹ ਥੋੜੇ ਜਿਹੇ ਪਿਆਜ਼ ਲਏ ਆਪਾਂ ਮੋਟੇ-ਮੋਟੇ ਕੱਟ ਕੇ, ਤੇ ਇਹ ਜਿਹੜੇ ਪਿਆਜ਼ ਆ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ, ਲਸਣ, ਹਰੀ ਮਿਰਚ ਨੂੰ ਵੀ। ਤੇ ਸ਼ਿਮਲਾ ਮਿਰਚ ਲਈ ਆਪਾਂ ਲਾਲ ਤੇ ਹਰੀ, ਤੁਸੀਂ ਤੁਹਾਡੇ ਕੋਲ ਹਰੀ ਹੈ ਤੇ ਹਰੀ ਵੀ ਵਰਤ ਸਕਦੇ ਹੋ, ਲਾਲ ਆ ਲਾਲ ਵਰਤ ਸਕਦੇ ਹੋ। ਇਹਨਾਂ ਨੂੰ ਆਪਾਂ ਥੋੜਾ ਥੋੜਾ ਫਰਾਈ ਕਰ ਲਾਂਗੇ। ਅੱਗ ਬਹੁਤ ਤੇਜ਼, ਆਪਾਂ ਇਹਨਾਂ ਨੂੰ ਥੋੜਾ ਥੋੜਾ ਫਰਾਈ ਕਰਨਾ, ਜ਼ਿਆਦਾ ਨਹੀਂ। ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ ਥੋੜੇ ਜਿਹੇ ਪਿਆਜ਼ ਜਿਹੜੇ ਫਰਾਈ ਹੋ ਚੁੱਕੇ। ਹੁਣ ਪਾ ਦਾਂਗੇ ਆਪਾਂ ਇਹ ਸ਼ਿਮਲਾ ਮਿਰਚਾਂ।
ਇੱਧਰ ਆਪਾਂ ਟਮਾਟਰ ਵੀ ਕੱਟ ਲੈਂਦੇ ਹਾਂ, ਇਹਦੇ ਵਿੱਚੋਂ ਗੁੱਦਾ ਕੱਢ ਦਾਂਗੇ, ਇਹ ਆਪਾਂ ਤੜਕੇ 'ਚ ਪਾ ਦਾਂਗੇ ਤੇ ਐਡੇ ਐਡੇ ਪੀਸ ਇਹਦੇ ਜਿਹੜੇ ਕੱਢ ਲੈਂਦੇ ਹਾਂ। ਇਧਰ ਸ਼ਿਮਲਾ ਮਿਰਚਾਂ ਵੀ ਫਰਾਈ ਹੋ ਚੁੱਕੀਆਂ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਪਕਾਉਣਾ, ਇਹ ਥੋੜੀ ਕੱਚੀ ਕੱਚੀ ਜਿਹੀ ਸਬਜ਼ੀ ਦੇ ਵਿੱਚ ਸਵਾਦ ਲੱਗਦੀ ਹੈ। ਚਾਹੇ ਚਿੱਲੀ ਪਨੀਰ ਬਣਾਓ, ਕੜਾਹੀ ਪਨੀਰ ਬਣਾਓ, ਚਾਹੇ ਇਹਦਾ ਮੱਖਣੀ ਪਨੀਰ ਬਣਾਓ। ਹੁਣ ਇਹ ਆਪਾਂ ਟਮਾਟਰ ਦੇ ਪੀਸ ਫਰਾਈ ਕਰ ਲਾਂਗੇ। ਹੁਣ ਇੱਧਰ ਆਪਾਂ ਪਨੀਰ ਦੇ ਪੀਸ ਕਰ ਲੈਂਦੇ ਆ। ਪਨੀਰ ਸਾਡਾ ਘਰ ਦਾ ਹੀ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਨਰਮ ਨਰਮ ਆ। ਇਹਦੇ ਆਪਾਂ ਵੱਡੇ ਵੱਡੇ ਪੀਸ ਕਰ ਲੈਂਦੇ। ਤੁਹਾਡੀ ਇੱਛਾ, ਤੁਸੀਂ ਜਿੱਦਾਂ ਦੇ ਮਰਜ਼ੀ ਇਹਦੇ ਟੁਕੜੇ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਫਰਾਈ ਕਰ ਲੈਂਦੇ। ਤੁਸੀਂ ਵੱਡੇ ਛੋਟੇ ਜਿੱਦਾਂ ਵੀ ਤੁਹਾਡਾ ਇੱਛਾ ਕਰਦੀ ਹੈ, ਤੁਸੀਂ ਉਹ ਪਨੀਰ ਦੇ ਪੀਸ ਕੱਟ ਸਕਦੇ ਹੋ। ਮੈਂ ਇੱਦਾਂ ਵੀ ਇੱਕ ਇੱਕ ਕੱਟ ਵਿੱਚ ਮਾਰ ਰਹੀ ਹਾਂ। ਹੁਣ ਇਹਨੂੰ ਆਪਾਂ ਥੋੜਾ ਜਿਹਾ ਫਰਾਈ ਕਰ ਲਾਂਗੇ। ਫਰਾਈ ਪੈਨ ਮੈਂ ਚੁੱਲ੍ਹੇ ਤੋਂ ਚੱਕਤਾ ਸੀ, ਦੇਖ ਸਕਦੇ ਹੋ ਤੁਸੀਂ ਚੁੱਲ੍ਹੇ ਦਾ ਕੀ ਹਾਲ ਬਣਾ ਦਿੱਤਾ। ਅੱਗ ਬਹੁਤ ਤੇਜ਼ ਹੋ ਗਈ ਸੀ, ਹੁਣ ਆਪਣੀ ਅੱਗ ਥੋੜੀ ਘੱਟ ਹੋਈ ਹੈ।
ਹੁਣ ਇੱਧਰ ਆਪਣਾ ਮਸਾਲਾ ਜਿਹੜਾ ਠੰਡਾ ਹੋ ਗਿਆ, ਇਹਨੂੰ ਆਪਾਂ ਕੁੱਟ ਲੈਂਦੇ ਆ। ਤੇ ਹੁਣ ਆਪਾਂ ਮਸਾਲਾ ਜਿਹੜਾ ਉਹ ਦਰਦਰਾ ਕੁੱਟ ਲਿਆ, ਜ਼ਿਆਦਾ ਆਪਾਂ ਇਹਨੂੰ ਬਰੀਕ ਨਹੀਂ ਕਰਨਾ। ਆਪਾਂ ਇਹ ਜਿਹੜੇ ਪਿਆਜ਼, ਲਸਣ, ਹਰੀ ਮਿਰਚ ਤੇ ਟਮਾਟਰ, ਇਹਨਾਂ ਨੂੰ ਆਪਾਂ ਪੀਸ ਲਾਂਗੇ।
ਹੁਣ ਪਨੀਰ ਵੀ ਆਪਣਾ ਫਰਾਈ ਹੋ ਚੁੱਕਿਆ ਤੇ ਇਹਨੂੰ ਵੀ ਆਪਾਂ ਕੱਢ ਲੈਂਦੇ। ਤੇ ਹੁਣ ਆਪਾਂ ਕੜਾਹੀ ਰੱਖ ਲਈਏ ਜੀ, ਇਹਦੇ ਵਿੱਚ ਪਾ ਦਿੰਨੇ ਆਪਾਂ ਥੋੜਾ ਜਿਹਾ ਸਰੋਂ ਦਾ ਤੇਲ। ਤੁਸੀਂ ਇਹਨੂੰ ਮੱਖਣ, ਘਿਓ, ਰਿਫਾਈਨਡ ਕਿਸੇ ਵਿੱਚ ਵੀ ਬਣਾ ਸਕਦੇ ਹੋ। ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਹੀ ਪਾਵਾਂਗੇ। ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਤੇ ਇਹਦੇ ਵਿੱਚ ਪਾ ਰਹੇ ਆਪਾਂ ਅੱਧਾ ਚਮਚ ਜੀਰਾ ਤੇ ਚੁਟਕੀ ਭਰ ਪਾ ਰਹੇ ਹਿੰਗ, ਤੇ ਇਹ ਜਿਹੜੀ ਕਸ਼ਮੀਰੀ ਲਾਲ ਮਿਰਚ ਆਪਾਂ ਰੱਖੀ ਸੀਗੀ, ਤੇ ਨਾਲ ਤੇਜ ਪੱਤੇ। ਤੇ ਇਹਨਾਂ ਨੂੰ ਭੁੰਨਣ ਤੋਂ ਬਾਅਦ ਇਹ ਆਪਾਂ ਸਾਰਾ ਗ੍ਰਾਈਂਡ ਕਰ ਲਿਆ ਸੀਗਾ, ਜਿਵੇਂ ਪਿਆਜ਼, ਟਮਾਟਰ, ਹਰੀ ਮਿਰਚ ਤੇ ਲਸਣ। ਜਿੰਨਾ ਚਿਰ ਤੜਕਾ ਭੁੱਜਦਾ ਵਾ, ਇਹਨੂੰ ਗ੍ਰੇਵੀ ਨੂੰ ਵਾਈਟ ਤੇ ਗਾੜਾ ਕਰਨ ਵਾਸਤੇ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹ ਮੈਂ ਇਹਦੇ ਵਿੱਚ ਛੋਟੀ ਕੌਲੀ ਇਹ ਜਿਹੜੇ ਚਾਰ ਮਗਜ ਮਿਕਸ ਕੀਤੇ ਆ ਉਹ ਪਾ ਰਹੀ ਆ। ਤੁਸੀਂ ਚਾਹੋ ਤੇ ਇੱਥੇ ਕਾਜੂ ਵੀ ਭਿਉਂ ਕੇ ਉਹ ਪਾ ਸਕਦੇ ਹੋ, ਪਰ ਮੈਂ ਇਹ ਜਿਹੜੇ ਮਗਜ ਆ ਇਹਨਾਂ ਦੀ ਗ੍ਰੇਵੀ ਤਿਆਰ ਕਰੂੰਗੀ। ਇਹਨਾਂ ਨੂੰ ਆਪਾਂ ਪਹਿਲਾਂ ਭਿਉਂ ਕੇ ਰੱਖਤਾ ਸੀਗਾ। ਜਿਵੇਂ ਆਪਾਂ ਤੁਹਾਨੂੰ ਦੱਸਿਆ, ਤੁਸੀਂ ਇੱਥੇ ਕਾਜੂ ਵੀ ਵਰਤ ਸਕਦੇ ਹੋ, ਪਰ ਆਪਾਂ ਜਿਹੜੇ ਮਗਜ ਪਾਵਾਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਦੀ ਗ੍ਰੇਵੀ ਤਿਆਰ ਕਰ ਲੈਂਦੇ। ਤੇ ਦੇਖੋ ਜਿਹੜਾ ਮਗਜ ਦਾ ਪੇਸਟ ਆ ਉਹ ਬਣ ਗਿਆ। ਇੱਧਰ ਆਪਣਾ ਤੜਕਾ ਵੀ ਭੁੱਜ ਚੁੱਕਿਆ ਤੇ ਇਹਦੇ ਵਿੱਚ ਆਪਾਂ ਇਹ ਜਿਹੜਾ ਮਸਾਲਾ ਬਣਾਇਆ ਸੀ ਇਹਨੂੰ ਪਾ ਦਾਂਗੇ। ਇੱਥੇ ਹੋਰ ਕੋਈ ਮਸਾਲੇ ਨਹੀਂ ਜ਼ਿਆਦਾ ਪੈਣੇ, ਨਾ ਆਪਾਂ ਇਹਦੇ ਵਿੱਚ ਹਲਦੀ ਦਾ ਇਸਤੇਮਾਲ ਕਰਨਾ। ਤੇ ਇੱਕ ਕੌਲੀ ਫਰੈਸ਼ ਦਹੀਂ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਦਹੀਂ ਜਿਹੜਾ ਜ਼ਿਆਦਾ ਤੁਹਾਡਾ ਖੱਟਾ ਨਹੀਂ ਹੋਣਾ ਚਾਹੀਦਾ। ਦਹੀਂ ਪਾ ਕੇ ਉਸ ਵੇਲੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਦਹੀਂ ਪਾਉਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਟੇਸਟ ਅਕੋਰਡਿੰਗ ਪਾ ਦਾਂਗੇ ਨਮਕ। ਇੱਥੇ ਤੁਸੀਂ ਥੋੜੀ ਜਿਹੀ ਚੀਨੀ ਵੀ ਪਾ ਸਕਦੇ ਹੋ ਇਹਦਾ ਬੈਲੈਂਸ ਕਰਨ ਵਾਸਤੇ ਟੇਸਟ ਦਾ, ਪਰ ਮੈਂ ਨਹੀਂ ਪਾ ਰਹੀ। ਹੁਣ ਦਹੀਂ ਪਾ ਕੇ ਵੀ ਆਪਾਂ ਪਕਾ ਲਿਆ ਸੀ ਤੇ ਹੁਣ ਆਪਾਂ ਇਹ ਜਿਹੜਾ ਪੇਸਟ ਤਿਆਰ ਕੀਤਾ ਸੀ ਮਗਜ ਦਾ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ।
ਇਹ ਕਾਜੂ ਮਗਜ ਦਾ ਪੇਸਟ ਤੁਸੀਂ ਪਾਓਗੇ ਨਾ, ਇੰਨਾ ਕਰੀਮੀ ਟੇਸਟ ਆਊਗਾ ਇਹਦੇ ਵਿੱਚ, ਜਿਵੇਂ ਇਹਦਾ ਨਾਂ ਹੀ ਮੱਖਣੀ ਪਨੀਰ ਆ। ਹੁਣ ਆਪਾਂ ਗ੍ਰੇਵੀ ਜਿਹੜੀ ਇੱਕ ਦੋ ਮਿੰਟ ਪਕਾ ਲਈ ਸੀ ਤੇ ਜਿੰਨਾ ਹੀ ਆਪਾਂ ਸਮਾਨ ਪਹਿਲਾਂ ਭੁੰਨਿਆ ਸੀ ਸਾਰਾ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲਾਂਗੇ। ਦੇਖੋ ਕਿੰਨੀ ਕਲਰਫੁਲ ਸਬਜ਼ੀ ਬਣੀ ਨਾ ਆਪਣੀ। ਇਹੋ ਜਿਹੀਆਂ ਸਬਜ਼ੀਆਂ ਜਿਹੜੀਆਂ ਆਪਾਂ ਹੋਟਲਾਂ 'ਚ ਜਾ ਕੇ ਬਹਿ ਕੇ ਖਾਂਦੇ ਆ, ਇੰਨੀਆਂ ਇੰਨੀਆਂ ਮਹਿੰਗੀਆਂ ਤੇ ਫਿਰ ਆਉਂਦੀ ਵੀ ਭੋਰਾ ਭੋਰਾ। ਹੁਣ ਤੁਸੀਂ ਘਰੇ ਭਾਵੇਂ ਕੌਲੀਆਂ ਭਰ ਭਰ ਖਾ ਲਓ। ਇੱਕ ਆਮ ਫੈਮਿਲੀ ਵਾਸਤੇ ਅੱਧਾ ਕਿਲੋ ਪਨੀਰ ਹੋਵੇ ਤੇ ਵਿੱਚ ਤੁਸੀਂ ਇੱਦਾਂ ਸ਼ਿਮਲਾ ਮਿਰਚ, ਟਮਾਟਰ ਕੁਛ ਵੀ ਪਾ ਕੇ ਤੇ ਬਣਾ ਸਕਦੇ ਹੋ ਖੁੱਲੀ ਸਬਜ਼ੀ। ਤੇ ਲਓ ਜੀ, ਸਬਜ਼ੀ ਆਪਣੀ ਜਿਹੜੀ ਤਿਆਰ ਹੋ ਚੁੱਕੀ ਹੈ। ਦੇਖੋ ਰੰਗਤ ਦੇਖੋ ਕਿੰਨੀ ਸੋਹਣੀ ਇਹਦੀ, ਐ ਗ੍ਰੀਨ, ਰੈੱਡ, ਵਾਈਟ ਕਲਰ ਕਿੰਨਾ ਸੋਹਣਾ ਲੱਗਦਾ ਪਿਆ। ਜੇਕਰ ਤੁਸੀਂ ਬਜ਼ਾਰੀ ਚੀਜ਼ਾਂ ਜ਼ਿਆਦੀਆਂ ਵਰਤਦੇ ਹੋ ਤੇ ਇੱਥੇ ਤੁਸੀਂ ਕਰੀਮ ਵੀ ਬਜ਼ਾਰੀ ਪਾ ਸਕਦੇ ਹੋ, ਪਰ ਇਹ ਮੈਂ ਘਰ ਦੀ ਫਰੈਸ਼ ਮਲਾਈ ਲਈ ਆ, ਇਹੋ ਹੀ ਆਪਾਂ ਦੋ ਚਮਚੇ ਇਹਦੇ ਵਿੱਚ ਪਾ ਦਾਂਗੇ। ਤੁਸੀਂ ਚਾਹੋ ਤੇ ਇੱਥੇ ਮੱਖਣ ਵੀ ਪਾ ਸਕਦੇ ਹੋ। ਇਹ ਮੈਂ ਤਿੰਨ ਚਮਚ ਇਹਦੇ ਵਿੱਚ ਪਾ ਦਿੱਤੇ ਆ ਤੇ ਅਜੇ ਇਹ ਤਿਆਰ ਨਹੀਂ ਹੈ ਜੀ। ਜਿਵੇਂ ਇਹਨੂੰ ਕਹਿੰਦੇ ਆ ਪਨੀਰ ਮੱਖਣੀ ਹਾਂਡੀ, ਅਜੇ ਇਹਦਾ ਹੋਰ ਵੀ ਕੁਝ ਕਰਨਾ ਹੈ, ਤੁਸੀਂ ਅੱਗੇ ਵੀਡੀਓ 'ਚ ਦੇਖਿਓ। ਆਪਾਂ ਸਿਰਫ ਇੱਕ ਦੋ ਮਿੰਟ ਇੱਥੇ ਪਕਾ ਲੈਨੇ। ਹੁਣ ਸਬਜ਼ੀ ਆਪਣੀ ਰਿੱਝ ਗਈ ਹੈ ਤੇ ਕਸੂਰੀ ਮੇਥੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਜ਼ਰੂਰ ਤੁਸੀਂ ਪਾਇਓ ਜੇ, ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਨਿਕਲ ਕੇ ਆਉਂਦਾ। ਤੇ ਇਹਨੂੰ ਦਿੰਨੇ ਆਪਾਂ ਉੱਪਰੋਂ ਉਤਾਰ ਤੇ ਇੱਥੇ ਰੱਖ ਦਿੰਨੇ ਆ ਜੀ ਇੱਕ ਤਵਾ। ਤੇ ਤਵਾ ਰੱਖ ਕੇ ਤੇ ਉੱਤੇ ਆਪਾਂ ਇੱਦਾਂ ਰੱਖ ਲੈਣੀ ਇੱਕ ਮਿੱਟੀ ਦਾ ਭਾਂਡਾ, ਜਿਹਨੂੰ ਹਾਂਡੀ ਕਹਿੰਦੇ ਆ। ਇਹਦਾ ਆਖਰੀ ਨਾਮ ਹੁਣ ਆਪਾਂ ਲੱਗੇ ਪੂਰਾ ਕਰਨ। ਇਹ ਜਿਹੜੀ ਸਬਜ਼ੀ ਬਣਾਈ ਆਪਾਂ, ਇਹ ਸਾਰੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਇਦਾਂ ਆਪਾਂ ਕੌਲੀ ਰੱਖ ਦਾਂਗੇ ਛੋਟੀ ਜੀ। ਵੈਸੇ ਤੇ ਆਪਾਂ ਚੁੱਲ੍ਹੇ ਤੇ ਬਣਾਈ ਆ, ਪਰ ਫਿਰ ਵੀ ਇਹਨੂੰ ਫਲੇਵਰ ਦੇਣ ਵਾਸਤੇ ਤੁਸੀਂ ਇਦਾਂ ਇਹਦੇ ਉੱਤੇ ਥੋੜਾ ਜਿਹਾ ਪਾ ਦੇਣਾ ਤੇਲ ਕੋਲਾ ਪਾ ਕੇ ਤੇ ਉੱਤੋਂ ਦੇਵਾਂਗੇ ਆਪਾਂ ਢੱਕ। ਇਹਨੂੰ ਸਿੱਧਾ ਚਾਹੋ ਤਾਂ ਤੁਸੀਂ ਚੁੱਲ੍ਹੇ 'ਤੇ ਵੀ ਰੱਖ ਸਕਦੇ ਹੋ, ਜੇ ਚੁੱਲ੍ਹੇ ਤੇ ਬਣਾ ਰਹੇ ਹੋ, ਨਹੀਂ ਤੇ ਇਦਾਂ ਤਵੇ ਤੇ ਰੱਖ ਕੇ ਤੁਸੀਂ ਥੋੜਾ ਕੁ ਚਿਰ ਇਹਨੂੰ ਇਦਾਂ ਇਹਦੇ ਵਿੱਚ ਰਿੰਨ ਲੈਣਾ ਤਾਂ ਕਿ ਪਨੀਰ ਮੱਖਣੀ ਹਾਂਡੀ ਤਿਆਰ ਹੋ ਜਾਏ। ਤੇ ਲਓ ਜੀ, ਇਹਨੂੰ ਆਪਾਂ ਕੌਲੀ ਨੂੰ ਕੱਢ ਦਿੰਨੇ ਆ ਤੇ ਸਬਜ਼ੀ ਦੇਖੋ ਰਿੱਝਦੀ ਪਈ ਆ ਹਾਂਡੀ ਦੇ ਵਿੱਚ। ਤੇ ਹੁਣ ਬਣ ਚੁੱਕੀ ਹੈ ਜੀ ਪੂਰੀ ਇਹ ਪਨੀਰ ਮੱਖਣੀ ਹਾਂਡੀ। ਇਹਨੂੰ ਹੁਣ ਆਪਾਂ ਉਤਾਰ ਲੈਂਦੇ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ। ਤੁਸੀਂ ਦੇਖ ਸਕਦੇ ਹੋ, ਦੇਖੋ ਰੰਗਤ ਕਿੰਨੀ ਸੋਹਣੀ ਆਈ ਆ ਤੇ ਫਲੇਵਰ ਖੁਸ਼ਬੂ ਜਿਹੜੀ ਆ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨੀ ਸੋਹਣੀ ਆ ਰਹੀ ਹੈ ਨਾ ਇਹਦੇ ਵਿੱਚ ਖੁਸ਼ਬੂ। ਤੁਸੀਂ ਚਾਹੋ ਤੇ ਫਰੈਸ਼ ਉੱਤੇ ਥੋੜੀ ਜਿਹੀ ਹੋਰ ਮਲਾਈ ਪਾ ਸਕਦੇ ਹੋ ਤਾਂ ਕਿ ਹੋਰ ਕਰੀਮੀ ਟੇਸਟ ਆਵੇ ਇਹ 'ਚ। ਤੁਸੀਂ ਚਾਹੋ ਤੇ ਇੱਥੇ ਹਰਾ ਧਨੀਆ ਵੀ ਪਾ ਸਕਦੇ ਹੋ, ਮੈਂ ਨਹੀਂ ਪਾ ਰਹੀ ਕਿਉਂਕਿ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਈ ਆ ਤੇ ਇਹਦੇ ਵਿੱਚ ਹੁਣ ਕੋਈ ਵੀ ਘਾਟ ਨਹੀਂ ਆ। ਤੇ ਬਣ ਚੁੱਕੀ ਆਪਣੀ ਜੀ ਇਹ ਪਨੀਰ ਮੱਖਣੀ ਹਾਂਡੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ ਖੁਸ਼ਬੂ ਵੇਖ ਕੇ। ਪਰ ਵੈਸੇ ਮੈਂ ਥੋੜਾ ਜਿਹਾ ਲੂਣ ਵੀ ਚੈੱਕ ਕਰ ਲਿਆ
ਕਿਉਂਕਿ ਇਹਦਾ ਬੈਲੈਂਸ ਵੇਖਣਾ ਹੁੰਦਾ ਵੀ ਇਹਦੇ ਵਿੱਚ ਜ਼ਿਆਦਾ ਖੱਟਾ ਚਾਹੇ ਜ਼ਿਆਦਾ ਨਮਕ ਤੇ ਨਹੀਂ ਆ। ਇਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਚੀਨੀ ਵੀ ਪਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ। ਹੁਣ ਤੁਸੀਂ ਮੈਨੂੰ ਇੱਕ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਇਹ ਪਨੀਰ ਮੱਖਣੀ ਹਾਂਡੀ ਚੁੱਲ੍ਹੇ ਤੇ ਸਬਜ਼ੀ ਬਣਾਉਣ ਦੀ ਰੈਸਪੀ ਕਿੱਦਾਂ ਦੀ ਲੱਗੀ। ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰ ਲਈ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।